ਗੇਟ ਦੇ ਅੱਗੇ ਟਰੈਕਟਰ ਖੜਾ ਏ, ਚੋਰ ਆਉਂਦੇ ਨੇ, ਬੈਟਰੀ ਉਤਾਰ ਕੇ ਲੈ ਜਾਂਦੇ ਨੇ ਟਰੈਕਟਰ ਦੀ। ਥਾਣਾ ਭਾਦਸੋਂ, ਸਬ ਤਹਿਸੀਲ ਭਾਦਸੋਂ ਦਾ ਇਹ ਪਿੰਡ ਆ।
ਬੈਟਰੀ ਲੈ ਕੇ ਚਲੇ ਗਏ, ਫਿਰ ਟਰੈਕਟਰ ਵੀ ਲਿਆ ਸਕਦੇ ਨੇ।
ਹੂੰ
ਹੋਰ ਵੀ ਸਾਡੇ ਕੋਲ ਸਮਾਨ ਖੜਾ ਚੌਂਕ ਦੇ ਵਿੱਚ, ਟਰਾਲੀਆਂ ਖੜੀਆਂ ਨੇ, ਗੱਡੀ ਖੜੀ ਆ, ਹੋਰ ਕੁਝ ਵੀ ਹੋ ਸਕਦਾ।
ਹੂੰ ਹੂੰ
ਇਹ ਤਾਂ ਇੱਕ ਛੋਟਾ ਜਿਹਾ ਉਹ ਹੋਇਆ।
ਤਾਂ ਬਣ ਰਿਹਾ ਪੰਜਾਬ ਰੰਗਲਾ।
ਰੰਗਲਾ ਕੰਮ ਬਣਦਾ ਜੀ ਉਰੇ, ਚੋਰੀਆਂ ਠੱਗੀਆਂ ਤਾਂ ਬਹੁਤ ਹੁੰਦੀਆਂ ਨੇ। ਦੇਖ ਲਓ ਤੁਹਾਡੇ ਸਾਹਮਣੇ ਹੀ ਆ ਹੁਣ ਘਰ ਦੇ ਮੂਹਰੇ ਟਰੈਕਟਰ ਖੜਾ ਜੀ, ਕੈਮਰੇ ਲੱਗੇ ਹੋਏ ਨੇ ਸਪੈਸ਼ਲ, ਫੇਰ ਵੀ ਚੋਰੀਆਂ ਨਹੀਂ ਰੁਕ ਰਹੀਆਂ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਹੂੰ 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 ਪੰਜਾਬ ਸਰਕਾਰ ਅਕਸਰ ਪੰਜਾਬ ਨੂੰ ਰੰਗਲਾ ਬਣਾਉਣ ਦੇ ਦਾਅਵੇ ਕਰਦੀ ਆ। ਪੰਜਾਬ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਫੂਕ ਖੋਲ ਰਿਹਾ ਏ ਪਿੰਡ ਰਾਮਪੁਰ ਸਹੀਏਵਾਲ, ਜਿੱਥੇ ਸਰੇਆਮ ਗੇ- ਗੇਟ ਦੇ ਅੱਗੇ ਟਰੈਕਟਰ ਖੜਾ ਏ, ਚੋਰ ਆਉਂਦੇ ਨੇ, ਬੈਟਰੀ ਉਤਾਰ ਕੇ ਲੈ ਜਾਂਦੇ ਨੇ ਟਰੈਕਟਰ ਦੀ। ਥਾਣਾ ਭਾਦਸੋਂ, ਸਬ ਤਹਿਸੀਲ ਭਾਦਸੋਂ ਦਾ ਇਹ ਪਿੰਡ ਆ, ਵਿਧਾਨ ਸਭਾ ਹਲਕਾ ਨਾਭਾ ਚ ਪੈਂਦਾ ਏ। ਵੱਡੀ ਘਟਨਾ ਵਾਪਰੀ ਆ। ਬ- ਗੱਲ ਬੈਟਰੀ ਦੀ ਨਹੀਂ ਹੈਗੀ, ਗੱਲ ਆ ਜਿਹੜੇ ਦਾਅਵੇ ਕੀਤੇ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਕੋਈ ਵੀ ਗਲਤ ਕੰਮ ਹੁੰਦਾ ਏ ਤਾਂ ਅਕਸਰ ਕਹਿੰਦਾ ਏ ਕਿ ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ, ਆਪਣੀ ਪਿੱਠ ਆਪ ਥਾਪੜੀ ਜਾਂਦੀ ਆ। ਗੈਂਗਸਟਰਾਂ ਦਾ ਐਨਕਾਊਂਟਰ ਕਰਨ ਦੀ ਗੱਲ ਹੋਵੇ ਜਾਂ ਹੋਰ ਗੱਲਾਂ ਹੋਣ ਅਜਿਹੀਆਂ ਸਾਹਮਣੇ ਆਉਂਦੀਆਂ ਨੇ, ਪਰ ਅਜਿਹੇ ਚੋਰਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਕਾਰਵਾਈ ਹੁੰਦੀ ਦਿਖਾਈ ਵੀ ਨਹੀਂ ਦਿੰਦੀ। ਬਹੁਤ ਘਟਨਾਵਾਂ ਅਜਿਹੀਆਂ ਸਾਹਮਣੇ ਆਉਂਦੀਆਂ ਨੇ। ਪਹਿਲਾਂ ਤਾਂ ਤੁਸੀਂ ਦੇਖ ਲਓ ਕਿਸ ਤਰ੍ਹਾਂ ਇਹ ਬੈਟਰੀ ਖੋਲੀ ਗਈ ਆ ਟਰੈਕਟਰ ਦੀ, ਸੀਸੀਟੀਵੀ ਕੈਮਰੇ ਲੱਗੇ ਨੇ, ਕੋਈ ਕਿਸੇ ਦਾ ਡਰ ਨਹੀਂ। ਗੱਡੀ ਦੀ ਨੰਬਰ ਪਲੇਟ ਆ ਜਿਹੜੀ ਉਹ ਢੱਕੀ ਵੀ ਆ। ਚੋਰ ਆਉਂਦੇ ਨੇ, ਬੈਟਰੀ ਖੋਲ ਕੇ ਲੰਘ ਜਾਂਦੇ ਨੇ। ਵੀਰ ਨੇ ਸਾਡੇ ਨਾਲ ਜਿਨ੍ਹਾਂ ਦਾ ਟਰੈਕਟਰ ਆ, ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਟਹਿਲ ਸਿੰਘ।
ਟਹਿਲ ਸਿੰਘ ਜੀ, ਕਿਸ ਤਰ੍ਹਾਂ ਇਹ ਹੁੰਦਾ ਜੀ, ਕਿੰਨੇ ਵਜੇ ਟਰੈਕਟਰ ਖੜਾਇਆ ਤੁਸੀਂ?
ਇਹ ਟਰੈਕਟਰ ਕਰੀਬ ਪੰਜ ਕੁ ਵਜੇ ਮੈਂ ਸ਼ਾਮ ਨੂੰ ਕੱਲ੍ਹ ਲਾਇਆ ਆ ਕੇ ਸੀ ਤੇ ਸਾਰੀ ਰਾਤ ਇੱਥੇ ਟਰੈਕਟਰ ਖੜਾ ਰਿਹਾ ਸੀਗਾ ਤੇ ਕੈ- ਕੈਮਰੇ ਲੱਗੇ ਪਏ ਨੇ ਤੇ ਇੱਕ ਮੈਂ ਕੈਮਰੇ ਦੇ ਬਿਲਕੁਲ ਟਰੈਕਟਰ ਸਾਹਮਣੇ ਖੜਾ, ਗੱਡੀ ਵੀ ਕੈਮਰੇ ਦੇ ਬਿਲਕੁਲ ਸਾਹਮਣੇ ਆਈ ਆ ਤੇ ਬਸ ਕਿਸੇ ਦਾ ਕੋਈ ਮਤਲਬ ਡਰ ਪਿਆ ਰਿਹਾ ਨਹੀਂ ਹੈਗਾ।
ਹੂੰ ਹਾਂ ਹੂੰ ਹੂੰ ਹੂੰ
ਤਾਂ ਕ- ਟਰੈਕਟਰ ਵੀ ਲਿਆ ਸਕਦੇ ਸੀਗੇ, ਜਦੋਂ ਬੈਟਰੀ ਲੈ ਕੇ ਚਲੇ ਗਏ ਫਿਰ ਟਰੈਕਟਰ ਵੀ ਲਿਆ ਸਕਦੇ ਨੇ।
ਹਾਂ ਹੂੰ
ਹੋਰ ਵੀ ਸਾਡੇ ਕੋਲ ਸਮਾਨ ਖੜਾ ਚੌਂਕ ਦੇ ਵਿੱਚ, ਟਰਾਲੀਆਂ ਖੜੀਆਂ ਨੇ, ਗੱਡੀ ਖੜੀ ਆ, ਹੋਰ ਕੁਝ ਵੀ ਹੋ ਸਕਦਾ।
ਹੂੰ ਹੂੰ
ਇਹ ਤਾਂ ਇੱਕ ਛੋਟਾ ਜਿਹਾ ਉਹ ਹੋਇਆ।
ਹੂੰ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨਵੀਆਂ ਗੱਡੀਆਂ ਪੁਲਿਸ ਪ੍ਰਸ਼ਾਸਨ ਨੂੰ ਮੁੱਖ ਮੰਤਰੀ ਸਾਹਿਬ ਨੇ ਆਪ ਹੈਂਡਲ ਕੀਤੀਆਂ ਨੇ ਕਿ ਤੁਸੀਂ ਕਾਰਵਾਈ ਕਰੋ ਜਿਹੜੀ ਲੋੜ ਹੈ ਜਿੱਥੇ ਜਾਓ, ਪਰ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਦੇ ਕੋਈ ਇੱਥੇ ਮਤਲਬ ਜੇ ਆਪਾਂ ਸੋਚੀਏ ਵੀ ਤਾਂ ਗਸ਼ਤ ਹੁੰਦੀ ਆ ਤਾਂ ਰਾਤ ਨੂੰ ਕੋਈ ਵੀ ਇੱਥੇ ਗੱਡੀ ਨਹੀਂ ਆਉਂਦੀ ਹੈਗੀ, ਪਰ ਨਾ ਨਾ ਦੀ ਵੀ ਹਾਂ ਵੀ ਗਸ਼ਤ ਹੋ ਰਹੀ ਆ, ਪਰ ਗੱਡੀ ਕੋਈ ਅਜੇ ਤੱਕ ਮੈਂ ਨਹੀਂ ਦੇਖੀ ਹੈਗੀ ਕੋਈ ਵੀ ਗੱਡੀ ਇੱਥੇ ਘੁੰਮ ਰਹੀ ਆ ਨਾ, ਆਰਾਮ ਨਾਲ ਫਿਰਦੇ ਨੇ ਚੋਰ, ਕੁਝ ਵੀ ਕਰ ਸਕਦੇ ਨੇ।
ਹੂੰ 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 ਹਾੜੀ ਦਾ ਸੀਜ਼ਨ ਆ, ਜ਼ਿਮੀਂਦਾਰ ਵੀ ਜੀ ਅਕਸਰ ਖੇਤਾਂ 'ਚ ਦਿਨ ਰਾਤ ਫਿਰਦੇ ਨੇ ਕਿਉਂਕਿ ਮਸ਼ੀਨਾਂ ਚੱਲਦੀਆਂ ਨੇ, ਉਹਨਾਂ ਨੂੰ ਤਾਂ ਇਹ ਵੀ ਡਰ ਨਹੀਂ ਕੋਈ ਆ ਕੇ ਦੇਖ ਨਾ ਲਵੇ।
ਹਾਂ ਹਾਂ ਨਾ ਨਾ ਨਾ, ਕੋਈ ਡਰ ਨਹੀਂ ਬਿਲਕੁਲ।
ਹੂੰ ਹੂੰ
ਐਦੋਂ ਚੌਂਕ ਤਾਂ ਹੈ ਨਹੀਂ, ਇਹ ਸਭ ਤੋਂ ਪਿੰਡ ਦਾ ਬੜਾ ਚੌਂਕ ਆ।
ਜਿਹਦੇ ਵਿੱਚ ਸਾਰੀ ਕਾਰਵਾਈ ਮਤਲਬ ਆਵਾਜਾਈ ਚੱਲਦੀ ਹੋ ਰਹਿੰਦੀ ਆ।
ਹੂੰ ਜੇ ਕੋਈ ਬਾਹਰ ਨਿਕਲ ਆਉਂਦਾ, ਤੁਸੀਂ ਦੇਖ ਲੈਂਦੇ ਤਾਂ ਸੱਟ ਵੀ ਮਾਰ ਸਕਦੇ ਸੀ, ਨੁਕਸਾਨ ਵੀ ਕਰ ਸਕਦੇ।
ਕੁਝ ਵੀ ਹੋ ਸਕਦਾ ਜੀ। ਕੀ ਕੀ ਪਤਾ ਉਸ ਕੋਲ ਕੀ ਸੀਗਾ, ਹਥਿਆਰ ਸੀ ਉਹਨਾਂ ਕੋਲੇ ਕੁਝ ਵੀ। ਜੇ ਬੰਦਾ ਕੋਈ ਕੰਮ ਕਰਨ ਆਉਂਦਾ ਤਾਂ ਉਹ ਖਾਲੀ ਹੱਥ ਆਉਂਦਾ ਨਹੀਂ, ਉਹਨੂੰ ਪਤਾ ਵੀ ਘੇਰਾ ਵੀ ਪੈ ਸਕਦਾ ਸਾਨੂੰ, ਉੱਠ ਨਹੀਂ ਪੈ ਸਕਦੇ ਨੇ, ਕੁਝ ਵੀ ਹੋ ਸਕਦਾ ਸੀ।
ਹੂੰ ਹੂੰ ਹੂੰ। ਜੀ, ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ?
ਇਹ ਤਾਂ ਬਹੁਤ ਗਲਤ ਘਟਨਾ ਹੋਈ ਹੈ ਜੀ, ਜਿਹੜੀ ਬੈਟਰੀ ਲਾ ਕੇ ਲੈ ਕੇ ਗਏ ਨੇ।
ਹੂੰ। ਹੂੰ
ਤੇ ਹੁਣ ਦੇਖਦੇ ਆਂ ਵੀ ਜੇ ਕਿਤੇ ਇਹਦਾ ਟਰੈਕਟਰ ਵੀ ਲਿਜਾ ਸਕਦੇ ਤੇ ਚੋਰ ਹੈ ਵੀ ਬੈਟਰੀ ਨਾਲੇ ਬੈਟਰੀ ਨਾਲੇ ਸਾਰ ਕੇ ਉਹ ਬੈਟਰੀ ਲਾ ਕੇ ਲੈ ਕੇ ਇਕੱਲੀ ਉਹ ਕੁਝ ਵੀ ਕਰ ਸਕਦੇ ਨੇ।
ਹੂੰ ਜੀ
ਸਿਰੇ ਆਵੇਂ ਫਿਰਦੇ ਨੇ ਗੁੰਡਾਗਰਦੀ ਕਰਦੇ ਇਹ।
ਹੂੰ
ਕੈਮਰੇ
ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅਕਸਰ ਜੇ ਕੋਈ ਘਟਨਾ ਹੁੰਦੀ ਆ ਤਾਂ ਪੁਲਿਸ ਪ੍ਰਸ਼ਾਸਨ ਕਹਿੰਦਾ ਅਸੀਂ ਪੂਰੀ ਕਾਰਵਾਈ ਕਰਾਂਗੇ, ਅਸੀਂ ਇਹ ਕਰਤਾ ਉਹ ਕਰਤਾ, ਆਪਣੀ ਪਿੱਠ ਆਪੇ ਥਾਪੜ ਤੇ ਦਿਖਾਈ ਦਿੰਦੇ ਨੇ, ਪ੍ਰੈਸ ਕਾਨਫਰੰਸਾਂ ਕੀਤੀਆਂ ਜਾਂਦੀਆਂ ਨੇ ਇਦਾਂ ਦੀਆਂ। ਬਾਈ ਜੀ, ਇਹ ਤਾਂ ਇੱਕ ਬੈਟਰੀ ਆ, ਹੋਰ ਪਤਾ ਨਹੀਂ ਕਿੰਨੀਆਂ ਕਚੋਰੀਆਂ ਹੁੰਦੀਆਂ ਨੇ।
ਚੋਰੀਆਂ ਬਹੁਤ, ਕੇਬਲਾਂ ਬਹੁਤ ਖੁੱਲਦੀਆਂ ਨੇ ਜੀ, ਬਹੁਤ ਚੋਰੀਆਂ ਹੁੰਦੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਰਹੀ।
ਹੂੰ। ਹੂੰ ਹੂੰ
ਹੁਣ ਫੜਨ ਨੂੰ ਕਹੇ ਪੁਲਿਸ ਪ੍ਰਸ਼ਾਸਨ ਨੂੰ ਕਿੱਡੀ ਕੁ ਉਹ ਆ ਇਹ, ਮਿੰਟ 'ਚ ਫੜ ਸਕਦੇ ਨੇ ਸਾਰਾ।
ਹੂੰ
ਹੁਣ ਆਏ ਹੋਏ ਨੇ, ਤੁਹਾਨੂੰ ਪਤਾ ਕੈਮਰਿਆਂ 'ਚ ਹੈਂ ਇਹਦਾ ਖੋਜ ਮਿੰਟ 'ਚ ਕੱਢ ਸਕਦੇ ਨੇ ਵੀ ਕਿੱਥੇ ਦੇ ਹੈਗੇ ਇਹ, ਕਿੱਥੇ ਦੇ ਨਹੀਂ।
ਹੂੰ ਜੀ ਹੂੰ ਕਿਉਂ ਨਹੀਂ ਕਰਦੇ? ਕੀ ਲੱਗਦਾ ਇਹ ਕੋਈ ਨਾਲ ਮਿਲੀ ਭੁਗਤ ਹੋ ਸਕਦੀ ਹੈ? ਕਿਉਂਕਿ ਬਹੁਤ ਜਗ੍ਹਾ ਤੇ ਇਹ ਵੀ ਸਾਹਮਣੇ ਆਇਆ ਕਿ ਜਿੱਥੋਂ ਹਿੱਸਾ ਆਉਂਦਾ ਜੀ ਉਧਰ ਨੂੰ ਪ੍ਰਸ਼ਾਸਨ ਜਾਂਦਾ ਨਹੀਂ।
ਕੀ ਕਹਿ ਸਕਦੇ ਹਾਂ ਜੀ, ਹੋ ਸਕਦਾ ਜਦ ਇਹ ਇਹੋ ਜਿਹੇ ਕੰਮ ਇੱਕਣ ਸਰੇਆਮ ਹੋ ਰਹੇ ਨੇ, ਜੇ ਕਿਤੇ ਸਖਤਾਈ ਹੋਵੇ ਕੋਈ ਇੱਕਣ ਕਿਸੇ ਦੀ ਚੀਜ਼ ਲੈ ਜੇ।
ਹੂੰ
ਹੁਣ ਉਹ ਟਰੈਲੀਆਂ ਟਰੈਕਟਰ ਸਭ ਦੇ ਬਾਹਰ ਖੜਦੇ ਨੇ, ਹਲ ਹੈਰੋਆਂ ਸਭ ਦੇ ਪਏ ਖੜੇ ਨੇ ਬਾਹਰ।
ਹੂੰ ਹੂੰ ਜੀ
ਇਹ ਤਾਂ ਸਰੇਆਮ ਹੈ, ਹੁਣ ਦੇਖ ਲਓ ਤੁਹਾਡੇ ਸਾਹਮਣੇ ਧੱਕਾ ਹੋ ਰਿਹਾ ਹੈ, ਕਿਸੇ ਦਾ ਜਮੀ ਡਰ ਨਹੀਂ, ਗੱਡੀਆਂ 'ਚ ਆਉਂਦੇ ਨੇ,
ਹੂੰ ਹੂੰ ਜੀ
ਨਵੀਂ ਨਵੀਆਂ ਗੱਡੀਆਂ ਲਈ ਫਿਰਦੇ ਨੇ।
ਹੂੰ। ਕੀ ਲੱਗਦਾ ਜੀ, ਕਿੱਦਾਂ ਬਣ ਰਿਹਾ ਪੰਜਾਬ ਰੰਗਲਾ?
ਰੰਗਲਾ ਕੰਮ ਬਣਦਾ ਜੀ ਉਰੇ, ਚੋਰੀਆਂ ਠੱਗੀਆਂ ਤਾਂ ਬਹੁਤ ਹੁੰਦੀਆਂ ਨੇ, ਦੇਖ ਲਓ ਤੁਹਾਡੇ ਸਾਹਮਣੇ ਹੀ ਆ ਹੁਣ।
ਹੂੰ
ਘਰ ਦੇ ਮੂਹਰੇ ਟਰੈਕਟਰ ਖੜਾ ਜੀ, ਕੈਮਰੇ ਲੱਗੇ ਹੋਏ ਨੇ ਸਪੈਸ਼ਲ, ਫਿਰ ਵੀ ਚੋਰੀਆਂ ਨਹੀਂ ਰੁਕ ਰਹੀਆਂ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਹੂੰ ਹੂੰ
ਬਸ ਗਵਰਨਮੈਂਟ ਦਾ ਵਿੱਚ ਹੱਥ ਹੋਵੇ ਤਾਂ ਤਾਂ ਹੀ ਹੈ,
ਹੂੰ
ਜੇ ਪੂਰਾ ਸਖਤਾਈ ਹੋਵੇ ਚੋਰੀ ਭੋਰਾ ਵੀ ਨਹੀਂ ਹੋ ਸਕਦੀ।
ਜੀ ਜੀ ਸੋ ਕਿਤੇ ਨਾ ਕਿਤੇ ਜਿਹੜੀ ਸੂਈ ਆ ਉਹ ਸੱਕ ਦੇ ਘੇਰੇ 'ਚ ਜਾ ਰਹੀ ਆ।
ਹਾਂਜੀ।
ਜੇ ਸਖਤਾਈ ਹੋਵੇ, ਵਹੀਕਲ ਮਿਲਦੇ ਨੇ, ਤੇਲ ਦਿੰਦੀ ਆ ਗੌਰਮੈਂਟ ਕਿ ਤੁਸੀਂ ਗਸ਼ਤ ਕਰੋ ਰਾਤਾਂ ਨੂੰ, ਕਿਉਂ ਨਹੀਂ ਗਸ਼ਤ ਹੁੰਦੀ, ਕਿਉਂ ਨਹੀਂ ਇੱਧਰ ਧਿਆਨ ਦਿੱਤਾ ਜਾਂਦਾ? ਇਹ ਵੀ ਸਵਾਲ ਨੇ ਜਿਹੜੇ ਪ੍ਰਸ਼ਾਸਨ ਤੇ ਉੱਠਦੇ ਨੇ। ਫਿਲਹਾਲ ਪ੍ਰਸ਼ਾਸਨ ਇਹਦੇ ਵਿੱਚ ਕੀ ਕਹਿੰਦਾ ਉਹ ਵੀ ਜਾਣਾਂਗੇ। ਫਿਲਹਾਲ ਬੜੀ ਮੰਦਭਾਗੀ ਘਟਨਾ ਏ, ਇੱਧਰ ਧਿਆਨ ਦੇਣਾ ਚਾਹੀਦਾ ਏ। ਜੇ ਕਿਸਾਨਾਂ ਨੂੰ ਬਾਰਡਰਾਂ ਤੋਂ ਉਠਾਉਣਾ ਏ ਤਾਂ ਤਾਂ ਕਾਰਵਾਈ ਕਰਕੇ ਆਪਣੀ ਪਿੱਠ ਆਪ ਥਾਪੜੀ ਜਾਂਦੀ ਹੈ ਕਿ ਅਸੀਂ ਬਹੁਤ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ। ਇਹ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨੇ, ਮਿਹਨਤੀ ਕਿਸਾਨ ਜਿਹੜੇ ਆਪਣਾ ਤਿਨਕਾ ਤਿਨਕਾ ਜੋੜ ਕੇ ਆਪਣੀਆਂ ਸੰਦ ਬਣਾਉਂਦੇ ਨੇ, ਆਪਣੀਆਂ ਚੀਜ਼ਾਂ ਬਣਾਉਂਦੇ ਨੇ, ਉਹਨਾਂ ਨਾਲ ਇਦਾਂ ਹੋ ਜਾਣਾ ਤਾਂ ਬਹੁਤ ਮੰਦਭਾਗਾ ਏ। ਸੋ ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਹਰੀ ਸਿੰਘ ਹੈ ਜੀ।
ਹਰੀ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਇਹ ਦੇਖਦਾ ਜਿਵੇਂ ਕਿ ਪੁਲਿਸ ਵਾਲੇ ਨਾਲ ਮਿਲੇ ਹੁੰਦੇ ਨੇ ਜੀ।
ਹੂੰ।
ਇਹਦਾ ਚਲੋ ਜ਼ਿਮੀਂਦਾਰ ਤੇ ਅਸੀਂ ਤਾਂ ਗਰੀਬ ਭਾਈਚਾਰੇ ਜੀ, ਸਾਡੀ ਗੇਟ ਪੱਟ ਕੇ ਲੈ ਜਾਂਦੇ ਰਾਤ ਨੂੰ।
ਹੂੰ।
ਹਾਂਜੀ, ਕੈਮਰੇ ਫੇਲ ਕਰਤੇ।
ਹੂੰ।
ਅੱਗੇ ਤਾਂ ਅਸੀਂ ਤੁਰ ਸਾਡੇ ਵਰਗੇ ਤੁਰ ਕੇ ਆਉਂਦੇ ਨਾਲ ਚੋਰ ਨੇ।
ਹੂੰ।
ਠੀਕ ਹੈ ਜੀ, ਤੇ ਹੁਣ ਤਾਂ ਵੀਆਈਪੀ ਬਣ ਕੇ ਆਉਂਦੇ ਨੇ ਚੋਰ।
ਹੂੰ।
ਗੱਡੀਆਂ ਦੇਤੀਆਂ ਉਹਨੂੰ, ਕੋਈ ਕਾਰਵਾਈ ਨਹੀਂ।
ਹੂੰ।
ਉਹਨੂੰ ਡਰ ਹੀ ਨਹੀਂ ਹੈਗਾ ਜੀ ਕੋਈ।
ਹੂੰ।
ਜਾਂ ਅਸੀਂ ਥਾਣੇ ਭਾਸ ਵਿੱਚ ਜਾਂਦੇ ਆ ਵੀ ਆਹ ਗੱਲਬਾਤ ਹੋ ਗਈ ਜੀ, ਦੋ ਦਿਨ ਗੈਲੋ ਆਉਣਗੇ ਵੀ ਹੁਣ ਦਾ ਜਿਹੜਾ ਕੁਛ ਹੁੰਦਾ ਸਾਲਿਆਂ ਦਾ।
ਹੂੰ।
ਠੀਕ ਹੈ ਨਾ? ਤਾਂ ਹੁਣ ਤੁਸੀਂ ਜਾ ਕੇ ਰਿਪੋਰਟ ਲਿਖਾ ਦੇਵੇ, ਕਹਿੰਦੇ ਕੋਈ ਨਾ ਸਾਹਿਬ ਆਉਂਦਾ ਜੀ, ਬਾਅਦ ਚ ਦੇਖਾਂਗੇ।
ਹੂੰ। ਹੂੰ।
ਇਹਨਾਂ ਕੀ ਆ, ਤਾਰਾ ਸੱਟੇ ਮਾਰੇ ਦੇ ਵਿਚਾਰੇ ਤੇ।
ਹੂੰ।
ਉਧਰ ਇਹ ਟਰੈਕਟਰ ਲੈ ਕੇ ਜਾਂਦੇ, ਕਹਿੰਦੇ ਵੀ ਕਣਕ ਸਿੱਟ ਕੇ ਆਉਣੀ ਆ, ਜਾਂ ਦੇਖਿਆ ਸਟਾਰਟ ਕਰਨ ਲੱਗਿਆ, ਇਹ ਕਹਿੰਦੇ ਬੈਟਰੀ ਲੈ ਕੇ ਖੋਲ ਕੇ।
ਹੂੰ।
ਐਨ ਮੌਜ ਨਾਲ ਖੋਲੀ ਅਗਲੇ, ਕੋਈ ਡਰ ਤਾਂ ਹੈਗਾ ਨਹੀਂ।
ਡਰ ਹੈ ਨਹੀਂ।
ਸਰਕਾਰ ਦਾ ਕੋਈ ਡਰ ਹੈ ਜੀ?
ਨਾ।
ਪੁਲਿਸ ਦਾ ਡਰ ਹੈ ਕੋਈ?
ਹੂੰ।
ਬਿਲਕੁਲ ਨਹੀਂ ਹੈਗਾ। ਆਰਾਮ ਨਾਲ ਖੋਲ ਕੇ ਇਹਨੇ ਚਾਹ ਐ ਨਹੀਂ ਪਤਾ ਇਹਨੂੰ ਕਹਿੰਦੇ ਵੀ ਚਾਹ ਬਣਾ ਲਓ ਜੀ, ਚਾਹ ਪੀ ਕੇ ਜਾਂਦੇ, ਆਰਾਮ ਨਾਲ ਜਾਂਦੇ ਜੀ ਉਹ ਕਰਕੇ।
ਹਾਂ।
ਠੀਕ ਆ ਨਾ?
ਹੂੰ।
ਕੋਈ ਉਹ ਡਰ ਨਹੀਂ ਹੈਗਾ ਜੀ ਹੁਣ।
ਹਾਂ।
ਹਾਂ ਨਾ ਕਿਸੇ ਐਮਐਲਏ ਡਰ ਹੈ ਜੀ ਉਹਨਾਂ ਨੂੰ, ਨਾ ਕਿਸੇ ਮੰਤਰੀ ਦਾ, ਖੁਦ ਘਰ ਦਾ ਬਣਾਈ ਫਿਰਦੇ ਨੇ ਜੀ ਇਹ।
ਜੀ। ਹੂੰ। ਹੂੰ।
ਹਾਂ ਬਿਲਕੁਲ, ਨਾ ਤਾਂ ਹੁਣ ਗਰੀਬ ਦੀ ਡਰ ਹੈ, ਗਰੀਬ ਤਾਂ ਜੰਮੀ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਜੀ ਪੰਜਾਬ ਨੂੰ ਰੰਗਲਾ ਬਣਾ ਰਹੇ ਆ, ਤਿੰਨ ਸਾਲਾਂ 'ਚ ਜਿਹੜੇ ਕੰਮ ਹੋ ਗਏ।
ਰੰਗਲਾ ਤਾਂ ਉਦੋਂ ਹੀ ਬਣ ਗਿਆ ਜੀ, ਜਿੱਦੇ ਉਹ ਬਣ ਗਿਆ ਸੀ ਜੀ।
ਹੂੰ।
ਉਹਦੀ ਰੰਗਲਾ ਬਣ ਗਿਆ ਸੀ ਜੀ।
ਹੂੰ।
ਜਿਹੜਾ ਕਾਲੀਆਂ ਦੇ ਵਿੱਚ ਦੀ ਉਹ ਰੋਬ ਜੀ ਉਹਨਾਂ ਦਾ, ਇਹਨਾਂ ਕੋਲ ਇੱਕ ਪਰਸੈਂਟ ਵੀ ਨਹੀਂ ਹੈਗਾ ਜੀ, ਜ਼ੀਰੋ ਨੇ ਇਹ।
ਹੂੰ।
ਕਾਲੀਆਂ ਵੇਲੇ ਪੁਲਿਸ ਕੰਬਦੀ ਫਿਰਦੀ ਸੀ ਜੀ।
ਹੂੰ।
ਹਾਂ, ਮਤਲਬ ਜਿਹੜੀ ਉੱਥੇ ਫੋਨ ਕਰਦੀ ਸੀ ਚੱਕ ਕੇ ਲੈ ਵੀ ਹਾਂ ਜੀ ਆਹ ਕੰਮ ਹੋ ਗਿਆ।
ਹੂੰ।
ਹਾਂ, ਅਸੀਂ ਧੰਨਵਾਦ ਕਰਦੇ ਕਾਲੀ ਸਰਕਾਰ ਦਾ ਜੀ।
ਹੂੰ।
ਮੁੜ ਕੇ ਫੇਰ ਉਹੀ ਆਊਗੀ।
ਹੂੰ।
ਹਾਂਜੀ, ਕਿਉਂ ਗੰਦ ਚੱਕਿਆ ਜਾਊਗਾ ਜੀ ਇਹ ਜਿਹੜਾ ਹੁਣ ਗੰਦ ਪਿਆ ਹੋਇਆ।
ਸੋ ਕਿਤੇ ਨਾ ਕਿਤੇ ਵੱਡੀ ਅਣਗਹਿਲੀ ਹੈ ਜਿਹੜੀ ਉਹ ਦਿਖਾਈ ਦੇ ਰਹੀ ਹੈ, ਗਸ਼ਤ ਨਹੀਂ ਹੁੰਦੀ। ਪੁਲਿਸ ਪ੍ਰਸ਼ਾਸਨ ਕੀ ਕਹਿੰਦਾ, ਉਹਦੇ ਨਾਲ ਵੀ ਗੱਲ ਕਰਾਂਗੇ, ਤੁਸੀਂ ਬਣੇ ਰਹੋ Tiwana। ਅਸੀਂ ਜੋ ਰਾਮਪੁਰ ਸਹੀਏਵਾਲ ਵਿਖੇ ਇੱਕ ਚੋਰੀ ਹੋਈ ਆ ਟਰੈਕਟਰ ਦੀ ਬੈਟਰੀ, ਰਾਤ ਸਵਿਫਟ ਗੱਡੀ ਦੇ ਵਿੱਚ ਚੋਰ ਆਉਂਦੇ ਨੇ, ਉਸ ਮਸਲੇ ਤੇ ਐਸਐਚਓ ਸਾਹਿਬ ਦਾ ਪੱਖ ਲੈਣ ਦੇ ਲਈ ਥਾਣਾ ਪਾਸੋਂ ਪਹੁੰਚੇ ਸੀ, ਪਰ ਐਸ ਐਸਐਚਓ ਸਾਹਿਬ ਦੀ ਡਿਊਟੀ ਹੈ ਜਿਹੜੀ ਕਿਤੇ ਬਾਹਰ ਲੱਗੀ ਆ, ਉਹ ਇੱਥੇ ਨਹੀਂ ਹੈਗੇ। ਫਿਲਹਾਲ ਅਸੀਂ ਇਹ ਖਬਰ ਚਲਾਉਣ ਲੱਗੇ ਹਾਂ, ਜਦੋਂ ਵੀ ਉਹ ਆਉਂਦੇ ਨੇ ਉਹਨਾਂ ਦਾ ਪੱਖ ਜ਼ਰੂਰ ਲਿੱਤਾ ਜਾਊਗਾ। ਧੰਨਵਾਦ।